ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਦੇ ਫੇਸ ਸੱਤ ਦੀਆਂ ਲਾਈਟਾਂ ਤੇ ਲਗਾਏ ਗਏ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ ਚੌਂਤੀਵਾਂ ਦਿਨ ਬੀਤਿਆ। ਇਸ ਮੌਕੇ ਮੋਰਚੇ ਤੇ ਸੀਨੀਅਰ ਆਗੂਆਂ ਨੇ ਬਲਵੀਰ ਸਿੰਘ ਆਲਮਪੁਰ ਦੀ ਵਿਜੀਲੈਂਸ ਵੱਲੋਂ ਹੋਈ ਗ੍ਰਿਫਤਾਰੀ ਦੀ ਨਿਖੇਧੀ ਕੀਤੀ ਤੇ ਸਰਕਾਰ ਤੋਂ ਜਲਦ ਰਿਹਾਈ ਦੀ ਮੰਗ ਕੀਤੀ। ਮੋਰਚੇ ਤੇ ਸੀਨੀਅਰ ਆਗੂਆਂ ਨੇ ਸਾਂਝੇ ਤੌਰ ਤੇ ਕਿਹਾ ਕਿ ਮੋਰਚੇ ਦੇ ਆਗੂ ਬਲਵੀਰ ਸਿੰਘ ਆਲਮਪੁਰ ਤੇ ਜੋ ਵਿਜੀਲੈਂਸ ਨੇ ਨਜਾਇਜ਼ ਤੇ ਝੂਠਾ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਹੈ, ਉਸ ਦੀ ਮੋਰਚੇ ਦੇ ਸਮੂਹ ਆਗੂ ਨਿਖੇਧੀ ਕਰਦੇ ਹਨ। ਇੱਥੇ ਇਹ ਗੱਲ ਦੱਸਣ ਯੋਗ ਹੈ ਕਿ ਲੋਹੜੀ ਵਾਲੇ ਦਿਨ ਮੋਰਚੇ ਤੇ ਇਸ ਕੇਸ ਦੀ ਝੂਠੀ ਐਫ ਆਈ ਆਰ ਦੀਆਂ ਕਾਪੀਆਂ ਵੀ ਜਲਾਈਆਂ ਗਈਆਂ ਸਨ ਤੇ ਸਰਕਾਰ ਤੋਂ ਇਸ ਝੂਠੀ ਐਫ ਆਈ ਆਰ ਨੂੰ ਰੱਦ ਕਰਨ ਦੀ ਮੰਗ ਵੀ ਕੀਤੀ ਗਈ ਸੀ। ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਸਰਕਾਰ ਸਾਡੇ ਸਮਾਜ ਨਾਲ ਸਰਾਸਰ ਧੱਕਾ ਕਰ ਰਹੀ ਹੈ। ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਮਤਲਬ ਸਰਕਾਰ ਦੋਸ਼ੀਆਂ ਨੂੰ ਬਚਾ ਰਹੀ ਹੈ ਤੇ ਉਹਨਾਂ ਨੂੰ ਫੜਾਉਣ ਵਾਲਿਆਂ ਤੇ ਝੂਠੀਆਂ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰ ਕਰ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਸਾਨੂੰ ਜਲੀਲ ਵੀ ਕਰ ਰਹੀ ਹੈ ਤੇ ਡਰਾਵੇ ਦੇ ਰਹੀ ਹੈ, ਪਰ ਮੋਰਚੇ ਦੇ ਆਗੂ ਇਹਨਾਂ ਡਰਾਵਿਆਂ ਤੋਂ ਡਰਨ ਵਾਲੇ ਨਹੀਂ ਹਨ। ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਰੇਸ਼ਮ ਸਿੰਘ ਕਾਹਲੋਂ ਨੇ ਕਿਹਾ ਕਿ ਜੋ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਨੇ ਬਲਵੀਰ ਸਿੰਘ ਆਲਮਪੁਰ ਤੇ ਝੂਠਾ ਪਰਚਾ ਦਰਜ ਕੀਤਾ ਹੈ, ਉਹਨਾਂ ਤੇ ਐਸਸੀ ਐਸਟੀ ਐਕਟ ਅਧੀਨ ਕਾਰਵਾਈ ਕਰਵਾਈ ਜਾਏਗੀ। ਸੀਨੀਅਰ ਆਗੂ ਪਰਮਿੰਦਰ ਸਿੰਘ ਮਲੋਆ ਨੇ ਕਿਹਾ ਕਿ ਜੇ ਸਰਕਾਰ ਨੇ ਬਲਵੀਰ ਸਿੰਘ ਆਲਮਪੁਰ ਨੂੰ ਰਿਹਾ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਐਸਸੀ ਬੀਸੀ ਸਮਾਜ ਦੇ ਲੋਕ ਇਸ ਝੂਠੇ ਮੁਕੱਦਮੇ ਦੇ ਵਿਰੋਧ ਵਿੱਚ ਵੱਡਾ ਐਕਸ਼ਨ ਕਰਨਗੇ। ਸਮੇਂ ਮੋਰਚੇ ਤੇ ਬਲਜੀਤ ਸਿੰਘ ਕਕਰਾਲੀ, ਲਖਵੀਰ ਸਿੰਘ ਵਡਾਲਾ, ਅਵਤਾਰ ਸਿੰਘ ਸੈਂਪਲਾ, ਸੁਰਿੰਦਰ ਸਿੰਘ ਕੁੰਬੜਾ, ਦਿਲਪ੍ਰੀਤ ਸਿੰਘ ਖਾਲਸਾ, ਹਰਮਨਪ੍ਰੀਤ ਸਿੰਘ ਖਾਲਸਾ, ਮੁਖਤਿਆਰ ਸਿੰਘ ਕਕਰਾਲਾ, ਸਿਮਰਨਜੀਤ ਸ਼ੈਕੀ, ਕਰਮਜੀਤ ਸਿੰਘ ਐਨੋ ਆਦਿ ਹਾਜ਼ਰ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੰਜਾਬ ਵਾਸੀ ਤੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਐਸਸੀ ਬੀਸੀ ਭਾਈਚਾਰੇ ਦੇ ਲੋਕ ਸਾਡਾ ਪ੍ਰੈਸ ਰਾਹੀਂ ਇਹ ਸੁਣ ਰਹੇ ਨੇ ਤੇ ਅੱਜ ਅਸੀਂ ਜਿਹੜਾ ਹੈ ਚੌਂਤੀਵਾਂ ਦਿਨ ਤਕਰੀਬਨ ਫੇਜ਼ ਸੱਤ ਦੀਆਂ ਲਾਈਟਾਂ ਕੋਲ ਜੋ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਧਰਨਾ ਲਾਇਆ ਗਿਆ, ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਅਸੀਂ ਚੌਂਤੀ ਦਿਨ ਹੋ ਗਏ ਕਾਲੀਆਂ ਰਾਤਾਂ 'ਚ ਲੋਕ ਬੈਠੇ ਸਾਰਾ ਜਿਹੜਾ ਹੈ ਠੰਡ ਇੱਥੇ ਗੁਜ਼ਾਰ ਰਹੇ ਨੇ ਤੇ ਪਿੱਛੇ ਕਈ ਵਾਰੀ ਇੱਥੇ ਰੋਸ ਪ੍ਰਦਰਸ਼ਨ ਹੋਇਆ ਸਰਕਾਰ ਦੇ ਖਿਲਾਫ। ਸਾਰੇ ਹੀ ਆਗੂ ਆਪਣੀ ਆਪਣੀ ਹਾਜ਼ਰੀ ਇੱਥੇ ਸਮੇਂ 'ਚੋਂ ਸਮਾਂ ਕੱਢ ਕੇ ਲਵਾਉਂਦੇ ਨੇ ਤੇ ਸਾਡੇ ਆਗੂ ਸਾਹਿਬਾਨ ਆਪਣੀ ਆਪਣੀ ਜਿਹੜੀ ਵਿਉਂਤਬੰਦੀ ਅੱਗੇ ਜਿਹੜਾ ਧਰਨੇ ਨੂੰ ਅੱਗੇ ਚਲਾਉਣ ਵਾਸਤੇ ਜਿਹੜੀ ਵਿਉਂਤਬੰਦੀ ਕਰ ਰਹੇ ਨੇ ਵੀ ਕਿਹੜੇ ਦਿਨ ਕੀ ਪ੍ਰੋਗਰਾਮ ਰੱਖਿਆ ਜਾਵੇ, ਕਿਹੜੇ ਦਿਨ ਕੀ ਪ੍ਰੋਗਰਾਮ ਰੱਖਿਆ ਜਾਵੇ। ਤੇ ਅੱਜ ਇੱਕ ਅਸੀਂ ਨਿਖੇਧੀ ਕਰਦੇ ਹਾਂ ਮੋਰਚੇ ਦੇ ਸਥਾਨ ਤੇ, ਜਿਵੇਂ ਬਲਵੀਰ ਸਿੰਘ ਆਲਮਪੁਰ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਹੋਈ ਸੀ, ਉਹ ਵੀ ਸਾਡਾ ਸਾਥੀ ਇਸੇ ਮੋਰਚੇ ਦੇ ਵਿੱਚ ਬੈਠਾ ਸੀ ਜਿਹੜਾ ਪਹਿਲੇ ਫੇਸ ਮੋਰਚਾ ਲੱਗਿਆ ਸੀ, ਤਾਂ ਕਿ ਉਹਨੇ ਚੋਰਾਂ ਦੇ ਖਿਲਾਫ ਜਿਵੇਂ ਕਿ ਜਾਲੀ ਐਸਸੀ ਸਰਟੀਫਿਕੇਟ ਬਣਾਏ ਸੀ, ਕਈ ਬੰਦਿਆਂ ਦੇ ਖਿਲਾਫ ਕੰਪਲੇਂਟਾਂ ਦਈਆਂ, ਧਰਨੇ ਤੇ ਬੈਠਿਆ ਤੇ ਧਰਨੇ ਦੀ ਅਗਵਾਈ ਕੀਤੀ। ਪਰ ਲੇਕਿਨ ਪਤਾ ਸਾਨੂੰ ਅੱਜ ਲੱਗਿਆ ਵੀ ਰਾਤ ਉਹਦੀ ਅਰੈਸਟ ਜਿਹੜੀ ਝੂਠਾ ਪਰਚਾ ਹੋਇਆ, ਫੇਕ ਪਰਚਾ ਹੋਇਆ, ਉਹਦੇ 'ਚ ਵਿਜੀਲੈਂਸ ਨੇ ਉਹਦੀ ਜਿਹੜੀ ਹੈ ਗ੍ਰਿਫਤਾਰੀ ਪਾ ਲਈ। ਪਰ ਮੈਂ ਸਾਰੇ ਸਮਾਜ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਜੇ ਸਰਕਾਰ ਇਹ ਜਿਵੇਂ ਕੁੱਤੀ ਚੋਰਾਂ ਨਾਲ ਰਲ ਰਲ ਜਾਂਦੀ ਹੈ, ਉਹ ਸਾਫ਼ ਅੱਜ ਦਿਸ ਰਹੀ ਹੈ। ਤੇ ਜਿਵੇਂ ਕੌਣ ਤੁਹਾਡੀ ਅਗਵਾਈ ਕਰੂਗਾ, ਕੌਣ ਤੁਹਾਡੇ ਵਾਸਤੇ ਲੜਾਈ ਲੜੂਗਾ, ਜੇਕਰ ਉਸ ਸਾਥੀ ਦਾ ਤੁਸੀਂ ਸਹਿਯੋਗ ਨਾ ਦਿੱਤਾ। ਸਾਰੇ ਹੀ ਪੰਜਾਬ ਦੇ ਲੋਕਾਂ ਨੂੰ, ਅਸੀਂ ਸਾਰੇ ਆਗੂਆਂ ਸਾਹਿਬਾਨਾਂ ਨੂੰ ਉਸ ਵੀਰ ਦੀ ਹਮਾਇਤ ਵਾਸਤੇ ਬੇਨਤੀ ਕਰਦੇ ਹਾਂ ਤੇ ਸਾਰੇ ਹੀ ਸਮਾਜ ਦੇ ਆਗੂ ਸਾਹਿਬਾਨਾਂ ਨੂੰ, ਪ੍ਰਧਾਨਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ, ਜਿਹੜੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਬੈਠੇ ਨੇ ਐਸਸੀ ਬੀਸੀ ਮਹਾਪੰਚਾਇਤ ਦੇ ਨੇੜਲੇ ਲੋਕ ਨੇ, ਜਿਨ੍ਹਾਂ ਵਾਸਤੇ ਆਪਣਾ ਹਮਦਰਦ ਆਪਣੇ ਸਮਾਜ ਲਈ, ਉਹ ਅੱਗੇ ਆਣ, ਮੋਰਚੇ ਦੀ ਅਗਵਾਈ ਕਰਨ ਦੇ ਅੱਗੇ ਆਪਣੀ ਲੜਾਈ ਲੜਨ। ਜਿਵੇਂ ਕਿ ਪਿਛਲੇ ਦਿਨੇ ਅਸੀਂ ਤਿੰਨ ਦਿਨ ਪਹਿਲਾਂ ਫੇਜ਼ ਸੱਤ ਦੀਆਂ ਲਾਈਟਾਂ ਕੋਲੇ ਕਾਲੇ ਕੱਪੜੇ ਪਾ ਕੇ ਰੋਸ ਪ੍ਰਦਰਸ਼ਨ ਕੀਤਾ, ਇਸੇ ਤਰ੍ਹਾਂ ਅਸੀਂ ਦੋ ਦਿਨ ਜਾਂ ਚਾਰ ਦਿਨ ਤੱਕ ਕੋਈ ਹੋਰ ਵੱਡਾ ਐਕਸ਼ਨ ਕਰਨ ਦੀ ਸਲਾਹ ਮਸ਼ਵਰਾ ਸਾਡਾ ਚੱਲ ਰਿਹਾ, ਤਾਂ ਕਿ ਸਰਕਾਰ ਦੀ ਜਿਹੜੀ ਹੈ ਅੰਨੀ ਤੇ ਬੋਲੀ ਪੰਜਾਬ ਦੀ ਸਰਕਾਰ ਹੈ, ਉਹਦੀਆਂ ਅੱਖਾਂ ਖੁੱਲ੍ਹ ਜਾਣ ਤੇ ਕੰਨ ਖੁੱਲ੍ਹ ਜਾਣ। ਉਸ ਕੰਨ ਖੋਲ੍ਹਣ ਵਾਸਤੇ ਅਸੀਂ ਸਾਰੇ ਇਕੱਤਰ ਹੋ ਕੇ ਅਗਲਾ ਪ੍ਰੋਗਰਾਮ ਦੀ ਉਲੀਕਣ ਦੀ ਤਿਆਰੀ ਕਰਦੇ ਹਾਂ। ਤੇ ਜਿਹੜਾ ਬਲਵੀਰ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਉਹਨੂੰ ਅਰੈਸਟ ਪਾਈ ਗਈ ਹੈ, ਉਹਦਾ ਜਿਹੜਾ ਸਾਰੇ ਪਿੰਡਾਂ 'ਚ ਜਾ ਕੇ ਅਸੀਂ ਪੂਰਾ ਜਿਹੜਾ ਹੈ ਲੋਕਾਂ ਨੂੰ ਜਾਗਰੂਕ ਕਰਕੇ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਵੀ ਕਰਾਂਗੇ।
ਸਤਿਕਾਰਯੋਗ ਮੂਲ ਨਿਵਾਸੀ ਲੋਕੋ, ਚੌਂਤੀਵੇਂ ਦਿਨ 'ਚ ਅੱਜ ਧਰਨਾ ਪਹੁੰਚ ਗਿਆ। ਪੰਜਾਬ ਸਰਕਾਰ ਨੇ ਇਸ ਧਰਨੇ ਦੇ ਮਸਲੇ ਹੱਲ ਕਰਨ ਦੀ ਬਜਾਏ ਸਾਡਾ ਸਾਥੀ ਬਲਵੀਰ ਸਿੰਘ ਆਲਮਪੁਰ ਰਾਤ ਪੰਜਾਬ ਪੁਲਿਸ ਨੇ ਫੜ ਲਿਆ, ਵਿਜੀਲੈਂਸ ਪੁਲਿਸ ਨੇ ਫੜਿਆ। ਵਿਜੀਲੈਂਸ ਪੁਲਿਸ ਦੀ ਕਿੱਡੀ ਵੱਡੀ ਗਲਤੀ ਹੈ, ਜਿਹੜੇ ਲੋਕਾਂ ਨੇ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਉਹਨਾਂ ਦੀਆਂ ਬਲਵੀਰ ਸਿੰਘ ਆਲਮਪੁਰ ਨੇ ਸ਼ਿਕਾਇਤਾਂ ਕੀਤੀਆਂ। ਜਿਹੜੇ ਬੰਦੇ ਨੌਕਰੀਆਂ ਤੇ ਤਨਖਾਹਾਂ ਲੈਂਦੇ ਨੇ, ਜਾਲੀ ਸਰਟੀਫਿਕੇਟ ਬਣਾ ਕੇ ਵੱਡੇ ਵੱਡੇ ਫਾਇਦੇ ਲੈਂਦੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਸ਼ਿਕਾਇਤਕਰਤਾ ਤੇ ਕਾਰਵਾਈ ਕਰਕੇ ਝੂਠੀ ਐਫ ਆਈ ਆਰ ਦਰਜ ਕਰਕੇ ਉਹਨੂੰ ਗ੍ਰਿਫਤਾਰ ਕਰ ਲਿਆ।
ਔਰ ਇਹ ਜਿਹੜੇ ਅਫਸਰਾਂ ਨੇ ਗ੍ਰਿਫਤਾਰ ਕੀਤਾ, ਉਹਨਾਂ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਯਤਨ ਕਰਾਂਗੇ, ਐਸਸੀ ਐਸਟੀ ਐਕਟ ਲਵਾ ਕੇ ਉਹਨਾਂ ਅਫਸਰਾਂ ਨੂੰ ਵੀ ਅੰਦਰ ਬੰਦ ਕਰਾਵਾਂਗੇ ਜਿਹੜੇ ਸਾਡੇ ਸਮਾਜ ਦੇ ਆਗੂਆਂ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਹੇ ਨੇ। ਆਪਣੀ ਪੁਲਿਸ ਦੀ ਧੌਂਸ ਦੁਆਰਾ ਗ੍ਰਿਫਤਾਰ ਕਰਕੇ ਕੁਝ ਗੱਲਾਂ ਝੂਠੀਆਂ ਮਨਵਾਉਣਾ ਚਾਹੁੰਦੇ ਨੇ, ਜਦਕਿ ਸਾਡਾ ਸਮਾਜ ਕਦੇ ਝੁਕੇਗਾ ਨਹੀਂ। ਇਹ ਮੋਰਚੇ ਦੀ ਲੀਡਰਸ਼ਿਪ, ਪੰਜਾਬ ਵਾਸੀ, ਸਮੁੱਚਾ ਮੂਲ ਨਿਵਾਸੀ ਵਰਗ ਹਰ ਤਰ੍ਹਾਂ ਦੀ ਬਲਵੀਰ ਸਿੰਘ ਆਲਮ ਦੇ ਆਲਮਪੁਰ ਦੇ ਪਰਿਵਾਰ ਦੀ ਮਦਦ ਕਰੇਗਾ। ਨਾਲ ਅਸੀਂ ਉਹਦੀਆਂ ਜਿਹੜੀਆਂ ਝੂਠੀਆਂ ਐਫ ਆਈ ਆਰ ਦੀਆਂ ਕਾਪੀਆਂ ਵੀ ਜਾਲੀਆਂ ਲੋਹੜੀ ਵਾਲੇ ਦਿਨ, ਔਰ ਇਹ ਮੋਰਚੇ ਦੇ ਵਿੱਚੋਂ ਫਲੈਕਸ ਵੀ ਲੱਗੇ ਹੋਏ ਨੇ। ਬਲਵੀਰ ਸਿੰਘ ਆਲਮਪੁਰ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਸਾਥੀਆਂ ਨੂੰ ਕਿਸੇ ਗੱਲ ਦੀ ਘਬਰਾਉਣ ਦੀ ਲੋੜ ਨਹੀਂ। ਕਾਨੂੰਨੀ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਹਰ ਤਰ੍ਹਾਂ ਦੀ ਬਣਦੀ ਮਦਦ ਸਮਾਜ ਅਤੇ ਮੋਰਚਾ ਕਰੇਗਾ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਮੋਰਚੇ ਦੇ ਸਥਾਨ ਤੋਂ ਕਿ ਤੁਸੀਂ ਗੌਰ ਕਰੋ, ਜਿਹੜੇ ਬੜੇ ਬੜੇ ਮਗਰਮੱਛ ਨੇ ਤੁਸੀਂ ਉਹਨਾਂ ਨੂੰ ਫੜਦੇ ਨਹੀਂ ਹੈਗੇ। ਕੈਪਟਨ ਅਮਰਿੰਦਰ, ਸੁਖਬੀਰ ਬਾਦਲ ਔਰ ਮਜੀਠੀਆ, ਹੋਰ ਵੱਡੇ ਵੱਡੇ, ਉਹਨਾਂ ਨੂੰ ਫੜੋ। ਜਿਹੜੇ ਬੰਦੇ ਸਾਡੇ ਸਮਾਜ ਦੇ ਚੰਗੀ ਗੱਲ ਕਰਦੇ ਨੇ, ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਰਹੇ ਹੋ, ਇਹ ਮਾੜੀ ਗੱਲ ਆ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਜੋ ਕੱਲ ਵਿਜੀਲੈਂਸ ਪੁਲਿਸ ਨੇ ਕੀਤਾ, ਇਹ ਨਿੰਦਣਯੋਗ ਆ। ਅੱਜ ਸਾਡਾ ਇਸ ਮੋਰਚੇ ਦੇ ਨਿੰਦਾ ਦਾ ਪ੍ਰਸਤਾਵ ਪਾਸ ਹੋਇਆ। ਅਸੀਂ ਬਲਵੀਰ ਸਿੰਘ ਆਲਮਪੁਰ ਦੇ ਪਰਿਵਾਰ ਨਾਲ ਖੜੇ ਹਾਂ, ਕਾਨੂੰਨੀ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਇਸ ਮੋਰਚੇ ਦੀ ਹਮਾਇਤ ਕਰੋ ਔਰ ਇਸ ਮੋਰਚੇ ਦੇ ਉੱਤੇ ਵੱਡਾ ਐਲਾਨ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਬਾਬਾ ਸਾਹਿਬ ਅੰਬੇਦਕਰ ਜੀ ਦਾ ਪੋਤਾ, ਸਕਾ ਪੋਤਾ, ਜਿਹੜਾ ਭੀਮ ਰਾਓ ਅੰਬੇਦਕਰ ਦੇ ਨਾਂ ਤੇ ਨੇ, ਉਹ ਵੀ ਸਾਡੇ ਕੋਲ ਮੋਰਚੇ ਤੇ ਆਉਣ ਦੀ ਗੱਲਬਾਤ ਚੱਲ ਰਹੀ ਹੈ। ਪਰਸੋਂ ਓਪੀ ਇੰਦਲ ਜੀ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ, ਐਡਵੋਕੇਟ ਸਾਹਿਬ ਨੇ, ਉਹਨਾਂ ਨੇ ਹਾਂ ਭਰੀ ਆ ਕਿ ਮੈਂ ਫਰਵਰੀ ਦੇ ਪਹਿਲੇ ਦਿਨਾਂ 'ਚ ਇਸ ਮੋਰਚੇ ਤੇ ਆਉਣ ਲਈ ਯਤਨਸ਼ੀਲ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੋਰਚੇ ਦੇ ਵੱਡੇ ਇਕੱਠ ਕਰਕੇ ਬਲਵੀਰ ਸਿੰਘ ਆਲਮਪੁਰ ਦੀ ਪੂਰੀ ਡਟ ਕੇ ਹਮਾਇਤ ਕਰਾਂਗੇ। ਵਿਜੀਲੈਂਸ ਪੁਲਿਸ ਨੂੰ ਜਾਗਰੂਕ ਹੋ ਜਾਣਾ ਚਾਹੀਦਾ। ਤੁਹਾਡੇ ਤੇ ਐਸਸੀ ਐਸਟੀ ਐਕਟ ਦੇ ਪਰਚੇ ਦਰਜ ਹੋਣਗੇ, ਅੱਜ ਨਹੀਂ ਹੋਣਗੇ, ਕੁਝ ਦਿਨਾਂ ਬਾਅਦ ਜ਼ਰੂਰ ਹੋਣਗੇ। ਸਾਡਾ ਮੋਰਚਾ ਜਾਰੀ ਰਹੇਗਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਸਾਡਾ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਧਰਨਾ ਤੇਤੀ ਚੌਂਤੀ ਦਿਨ ਤੋਂ ਚੱਲ ਰਿਹਾ ਹੈ ਸਰਕਾਰ ਨੂੰ ਜਗਾਉਣ ਵਾਸਤੇ, ਤੇ ਇਹ ਸਰਕਾਰ ਜੇ ਨਾ ਜਾਗੀ ਤੇ ਸਰਕਾਰ ਇਹ ਸਮਝਦੀ ਹੋਵੇ ਕਿ ਇਹਦੇ ਜ਼ੁਲਮ ਤੇ ਅਤਿਆਚਾਰ ਇਸੇ ਤਰ੍ਹਾਂ ਚੱਲਦੇ ਰਹਿਣਗੇ, ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਹਦੇ ਉੱਪਰ ਕੋਈ ਨਾ ਕੋਈ ਐਕਸ਼ਨ ਕਰਨਾ ਪਊਗਾ। ਤੇ ਜਦੋਂ ਚੋਰ ਫੜ ਕੇ ਥਾਣੇ ਦੇ ਵਿੱਚ ਵੀ ਦੱਸਤਾ ਜਾਵੇ ਵੀ ਇਹ ਚੋਰ ਹੈ ਤੇ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਵੇ, ਤੇ ਇਹਦਾ ਮਤਲਬ ਇੱਥੇ ਕੋਈ ਕਾਨੂੰਨ ਦਾ ਰਾਜ ਨਹੀਂ ਰਹਿ ਗਿਆ, ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਤੇ ਇਸ ਦੇ ਵਾਸਤੇ ਜਗਾਉਣ ਦੇ ਵਾਸਤੇ ਉਹਦੇ ਬਲੂੰਦਰਨੇ ਵਾਸਤੇ ਉਹਨਾਂ ਨੂੰ ਜਿਹੜਾ ਅ, ਸੰਘਰਸ਼ੀਲਾਂ ਦਾ, ਕ੍ਰਾਂਤੀਕਾਰੀਆਂ ਦਾ ਇੱਥੇ ਜਥਾ ਇਕੱਠਾ ਹੋਇਆ ਹੋਇਆ ਹੈ। ਸਰਕਾਰ ਨੂੰ ਇਹਦੇ ਉੱਪਰ ਕੁਝ ਨਾ ਕੁਝ ਐਕਸ਼ਨ ਲੈਣਾ ਪਊਗਾ। ਧੰਨਵਾਦ।